ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਜੀ geography ਦਾ ਇਹ ਮੋਸਟ ਇੰਪੋਰਟੈਂਟ ਟੌਪਿਕ ਹੈ ਜੀ, ਪਰਬਤ, ਪਠਾਰ, ਮੈਦਾਨ, ਝੀਲਾਂ ਅਤੇ ਦੀਪਾਂ ਦੇ ਬਾਰੇ ਵਿੱਚ ਪੜਾਂਗੇ। ਤਾਂ ਇਹ ਕਲਾਸ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਹੈ ਜੀ। ਇਹ CTET, PSTET ਦੇ ਲਈ ਬਹੁਤ ਜ਼ਰੂਰੀ ਕਲਾਸ ਹੈ ਜੀ। ਇਹ NCERT ਦੇ ਵਿੱਚੋਂ ਲਿਆ ਗਿਆ ਆ, ਇਹ ਪੰਜਾਬ ਬੋਰਡ ਦੇ ਵਿੱਚੋਂ ਇਹ ਟੌਪਿਕ ਮੈਂ ਨਹੀਂ ਲਿਆ ਜੀ। ਇਹ NCERT ਦੇ ਵਿੱਚੋਂ ਇਹ ਜਿਹੜੇ ਫੈਕਟਸ ਆ, ਇਹ ਲਏ ਗਏ ਆ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਪਹਿਲਾ ਪੁਆਇੰਟ ਹੈ ਜੀ, ਕਾਰਡੀਲੇਰਾ ਪਰਬਤ ਸ਼੍ਰੇਣੀਆਂ ਹੁੰਦੀਆਂ ਆ। ਕਾਰਡੀਲੇਰਾ ਦਾ ਸੰਬੰਧ ਕਿਹਦੇ ਨਾਲ ਹੈ? ਪੇਪਰ 'ਚ ਕੀ ਪੁੱਛਿਆ ਜਾਊਗਾ ਕਿ ਕਾਰਡੀਲੇਰਾ ਦਾ ਮਤਲਬ ਚਾਰ ਆਪਸ਼ਨਾਂ ਦਿੱਤੀਆਂ ਹੋਣਗੀਆਂ, ਕਾਰਡੀਲੇਰਾ ਦਾ ਸੰਬੰਧ ਇਹਨਾਂ ਵਿੱਚੋਂ ਕਿਹਦੇ ਨਾਲ ਹੈ? ਤਾਂ ਕਾਰਡੀਲੇਰਾ ਜੀ, ਪਰਬਤ ਸ਼੍ਰੇਣੀਆਂ ਨੂੰ ਕਾਰਡੀਲੇਰਾ ਕਿਹਾ ਜਾਂਦਾ ਆ। ਨੈਕਸਟ ਹੈ ਜੀ, ਐਂਡੀਜ਼ ਪਰਬਤ ਸ਼੍ਰੇਣੀਆਂ ਕਿੱਥੇ ਪਾਈਆਂ ਜਾਂਦੀਆਂ ਜੀ? ਇਹ ਦੱਖਣੀ ਅਮਰੀਕਾ ਦੇ ਵਿੱਚ ਐਂਡੀਜ਼ ਪਰਬਤ ਸ਼੍ਰੇਣੀਆਂ ਪਾਈਆਂ ਜਾਂਦੀਆਂ ਆ। ਆਲਪਸ ਪਰਬਤ ਕਿੱਥੇ ਪਾਇਆ ਜਾਂਦਾ ਆ? ਇਹ ਜੀ ਆਲਪਸ ਪਰਬਤ ਹੈ ਜਿਹੜਾ, ਇਹ ਹੈਗਾ ਜੀ ਮੱਧ ਯੂਰਪ ਦੇ ਵਿੱਚ। ਰਾਕੀ ਪਰਬਤ ਸ਼੍ਰੇਣੀਆਂ ਇਹ ਹੈਗਾ ਜੀ ਉੱਤਰੀ ਅਮਰੀਕਾ ਦੇ ਵਿੱਚ। ਰੌਕੀ ਪਰਬਤ ਸ਼੍ਰੇਣੀਆਂ ਉੱਤਰੀ ਅਮਰੀਕਾ ਦੇ ਵਿੱਚ। ਐਟਲਸ ਪਰਬਤ ਅਫਰੀਕਾ ਦੇ ਵਿੱਚ ਹੈ ਜੀ। ਪੱਛਮੀ ਘਾਟ ਦੀ ਸਭ ਤੋਂ ਉੱਚੀ ਚੋਟੀ ਹੈ ਜੀ ਅਨਾਈਮੁੜੀ। ਪੱਛਮੀ ਘਾਟ ਦੀ ਸਭ ਤੋਂ ਉੱਚੀ ਚੋਟੀ ਹੈ ਜੀ ਅਨਾਈਮੁੜੀ। ਭਾਰਤ ਦੇ ਵਿੱਚ ਪੱਛਮੀ ਘਾਟ ਦੀ ਸਭ ਤੋਂ ਉੱਚੀ ਚੋਟੀ ਹੈ ਜੀ ਇਹ। ਅਪਲੇਸ਼ੀਅਨ ਪਰਬਤ ਕਿੱਥੇ ਪਾਏ ਜਾਂਦੇ ਆ ਜੀ? ਇਹ ਪੂਰਬੀ ਉੱਤਰੀ ਅਮਰੀਕਾ ਦੇ ਵਿੱਚ, ਉੱਤਰੀ ਪੂਰਬੀ ਅਮਰੀਕਾ ਦੇ ਵਿੱਚ ਅਪਲੇਸ਼ੀਅਨ ਪਰਬਤ ਪਾਏ ਜਾਂਦੇ ਆ। ਕੰਚਨਜੰਗਾ ਜਿਹੜੀ ਪਹਾੜੀ ਹੈ ਜੀ, ਚੋਟੀ ਹੈ, ਇਹਦੀ ਉਚਾਈ ਕਿੰਨੀ ਹੈ? ਪਚਾਸੀ ਸੌ ਛਿਆਸੀ ਇਹਦੀ ਮੀਟਰ, ਮਤਲਬ ਇਹ ਉੱਚੀ ਹੈ ਜੀ। ਮਾਊਂਟ ਕੰਚਨਜੰਗਾ ਭਾਰਤ ਦੀ ਸਭ ਤੋਂ ਉੱਚੀ ਇਹ ਚੋਟੀ ਆ। ਵੈਸੇ ਤਾਂ ਗੋਡਵਿਨ ਆਸਟਿਨ ਲਿਖਿਆ ਜਾਂਦਾ ਹੈ ਜੀ, ਪਰ ਜੇਕਰ ਵਿਵਾਦਿਤ ਭਾਰਤ ਦੀ, ਅਵਿਵਾਦਿਤ ਭਾਰਤ ਦੀ ਪੁੱਛਿਆ ਜਾਵੇ, ਕੰਚਨਜੰਗਾ, ਕਿਉਂਕਿ ਉਹਦੇ ਤੇ ਪਾਕਿਸਤਾਨ ਆਪਣਾ ਹੱਕ ਜਮਾਉਂਦਾ ਆ, ਇਸ ਕਰਕੇ। ਨੈਕਸਟ ਹੈ ਜੀ ਮਾਊਂਟ ਐਵਰੈਸਟ, ਇਹ ਕਿੱਥੇ ਹੈ ਜੀ? ਨੇਪਾਲ ਦੇ ਵਿੱਚ, ਦੁਨੀਆ ਦੀ ਸਭ ਤੋਂ ਉੱਚੀ ਚੋਟੀ ਹੈ ਇਹ। ਮਾਊਂਟ ਮਕਾਲੂ ਇਹ ਨੇਪਾਲ ਦੇ ਵਿੱਚ ਹੈ ਜੀ। ਨੰਗਾ ਪਰਬਤ ਕਿੱਥੇ ਹੈ ਜੀ? ਇਹ ਹੈਗਾ ਆ ਪਾਕਿਸਤਾਨ ਦੇ ਵਿੱਚ। ਨੈਕਸਟ ਹੈ ਜੀ, ਰੌਕੀ, ਐਂਡੀਜ਼, ਆਲਪਸ, ਹਿਮਾਲਿਆ ਪਰਬਤ ਕਿਸ ਯੁੱਗ ਦੇ ਵਿੱਚ ਬਣੇ ਸੀਗੇ? ਤਾਂ ਇਹ ਜਿਹੜੇ ਰੌਕੀ, ਐਂਡੀਜ਼, ਆਲਪਸ, ਹਿਮਾਲਿਆ ਪਰਬਤ ਹੈ, ਇਹ ਟਰਸ਼ਰੀ ਯੁੱਗ ਦੇ ਵਿੱਚ ਬਣੇ ਸੀ। ਮੋਨਾਕੋਆ ਪਰਬਤ ਕਿੱਥੇ ਹੈ ਜੀ? ਮੋਨਾਕੋਆ ਪਰਬਤ ਸਮੁੰਦਰ ਦੇ ਵਿੱਚ ਹੈ। ਕਿਹੜੇ ਸਮੁੰਦਰ 'ਚ ਹੈ? ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਹੈ। ਵਿੰਧਿਆਂਚਲ ਤੇ ਅਰਾਵਲੀ ਪਹਾੜੀਆਂ ਜੀ, ਇਹ ਵਲਣ ਪਰਬਤ, ਮੋੜਦਾਰ ਪਰਬਤਾਂ ਦੀਆਂ ਐਗਜ਼ਾਮਪਲ ਹੈ।
ਨੈਕਸਟ ਹੈ ਜੀ ਪਠਾਰ। ਵਿਸ਼ਵ ਦਾ ਸਭ ਤੋਂ ਉੱਚਾ ਪਠਾਰ ਕਿਹੜਾ ਆ? ਤਿੱਬਤ ਦੀ ਪਠਾਰ। ਇਹ ਕੁਐਸਚਨ ਕਈ ਵਾਰੀ ਪੇਪਰਾਂ ਦੇ ਵਿੱਚ ਆ ਚੁੱਕਿਆ ਆ। ਵਿਸ਼ਵ ਦੀ ਛੱਤ ਕਿਸ ਨੂੰ ਕਿਹਾ ਜਾਂਦਾ ਜੀ? ਤਿੱਬਤ ਦੀ ਪਠਾਰ ਨੂੰ। ਹਵਾ ਦੁਆਰਾ ਬਣੇ ਹੋਏ ਪਠਾਰਾਂ ਨੂੰ ਕੀ ਕਿਹਾ ਜਾਂਦਾ ਹੈ ਜੀ? ਆਇਓਲੀਅਨ ਪਠਾਰ ਕਿਹਾ ਜਾਂਦਾ ਹੈ। ਇਹਨੂੰ ਜੋ ਵੀ ਪ੍ਰੋਨਾਂਸ ਕਰਦੇ ਆ, ਠੀਕ ਹੈ, ਐਓਲੀਅਨ, ਮੈਂ ਤਾਂ ਇਹੀ ਬੋਲਦੀ ਹਾਂ, ਠੀਕ ਹੈ। ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਇਹ ਯਾਦ ਰੱਖ ਸਕਦੇ ਹੋ। ਐਓਲੀਅਨ ਜਿਹੜਾ ਹਵਾ ਦੁਆਰਾ ਬਣੇ ਹੋਏ ਪਠਾਰ ਹੁੰਦੇ ਆ ਜੀ। ਹਿਮ ਨਦੀਆਂ ਦੁਆਰਾ ਬਣੇ ਪਠਾਰ ਹਿਮ ਪਠਾਰ ਕਿਹਾ ਜਾਂਦਾ ਹੈ ਜੀ। ਜਿਹੜੇ ਮਤਲਬ ਗਲੇਸ਼ੀਅਰ ਹੁੰਦੇ ਆ ਨਾ, ਗਲੇਸ਼ੀਅਰਾਂ ਦੁਆਰਾ ਬਣੇ ਪਠਾਰ ਨੂੰ ਹਿਮ ਪਠਾਰ ਕਿਹਾ ਜਾਂਦਾ ਆ। ਜਵਾਲਾਮੁਖੀ ਦੁਆਰਾ ਬਣੇ ਪਠਾਰ ਨੂੰ ਐਫਿਊਜ਼ਿਵ ਪਠਾਰ ਕਿਹਾ ਜਾਂਦਾ, ਇੰਗਲਿਸ਼ ਦੇ ਵਿੱਚ ਯਾਦ ਕਰਿਓ ਜੀ। ਇਥੋਪੀਆ ਦਾ ਪਠਾਰ ਕਿੱਥੇ ਹੈ? ਇਥੋਪੀਆ ਦਾ ਪਠਾਰ ਹੈ ਜੀ ਜਿਹੜਾ ਪੂਰਬੀ ਅਫਰੀਕਾ ਦੇ ਵਿੱਚ ਹੈ। ਪੋਤਵਾਰ ਦੀ ਪਠਾਰ ਕਿੱਥੇ ਹੈ ਜੀ? ਇਹ ਹੈਗੀ ਆ ਪਾਕਿਸਤਾਨ ਦੇ ਵਿੱਚ। ਨੈਕਸਟ ਹੈ ਜੀ, ਪੌੜੀਦਾਰ ਪਠਾਰ ਭਾਰਤ ਵਿੱਚ ਕਿੱਥੇ ਪਾਈ ਜਾਂਦੀ ਆ? ਕਿਹੜੀ ਪਠਾਰ ਹੈ ਜਿਹਨੂੰ ਪੌੜੀਦਾਰ ਪਠਾਰ ਕਿਹਾ ਜਾਂਦਾ ਜੀ? ਇਹ ਹੈਗੀ ਆ ਵਿੰਧਿਆ ਪਠਾਰ। ਲਾਵਾ ਨਿਰਮਿਤ ਕਾਲੀ ਮਿੱਟੀ ਬੋੜ ਬਹੁਤ, ਇੱਥੇ ਬਹੁਤ ਹੈ, ਠੀਕ ਹੈ, ਬਹੁਤ ਉਪਜਾਊ ਹੁੰਦੀ ਹੈ। ਇਹਦੇ ਵਿੱਚ ਕਿਹੜੀ ਫਸਲ ਉਗਦੀ ਹੈ? ਤਾਂ ਉਗਦੀ ਹੈ ਜੀ ਇਹਦੇ ਵਿੱਚ ਕਪਾਹ। ਨੈਕਸਟ ਹੈ ਜੀ ਮੈਦਾਨ। ਮੈਦਾਨ ਕਿਹੜੇ ਕਿਹੜੇ ਪਾਏ ਜਾਂਦੇ ਆ? ਸਵਾਨਾ ਘਾਹ ਦੇ ਮੈਦਾਨ ਕਿੱਥੇ ਪਾਏ ਜਾਂਦੇ ਆ ਜੀ? ਪੂਰਬੀ ਅਫਰੀਕਾ ਦੇ ਵਿੱਚ, ਬ੍ਰਾਜ਼ੀਲ ਦੇ ਵਿੱਚ। ਪੰਪਾਸ ਘਾਹ ਦੇ ਮੈਦਾਨ, ਇਹ ਸਪੈਸ਼ਲ ਘਾਹ ਦੇ ਮੈਦਾਨਾਂ ਦੀ ਮੈਂ ਮੈਪਿੰਗ ਦੇ ਰਾਹੀਂ ਵੀ ਵੀਡੀਓ ਬਣਾਉਂਗੀ ਜੀ। ਪੰਪਾਸ ਘਾਹ ਦੇ ਮੈਦਾਨ, ਕਿਉਂਕਿ ਮੈਂ ਮੈਪਿੰਗ ਦੇ ਰਾਹੀਂ ਆਪਾਂ ਨੂੰ ਜ਼ਿਆਦਾ ਦੇਰ ਤੱਕ ਯਾਦ ਰਹਿੰਦੀਆਂ ਚੀਜ਼ਾਂ। ਪੰਪਾਸ ਘਾਹ ਦੇ ਮੈਦਾਨ ਅਰਜਨਟੀਨਾ, ਦੱਖਣੀ ਅਮਰੀਕਾ ਦੇ ਵਿੱਚ ਹੈ ਜੀ। ਸਟੈਪਿਸ ਘਾਹ ਦੇ ਮੈਦਾਨ ਰੂਸ, ਮੱਧ ਏਸ਼ੀਆ ਦੇ ਵਿੱਚ ਹੈ। ਕੈਂਪਾਸ ਘਾਹ ਦੇ ਮੈਦਾਨ ਬ੍ਰਾਜ਼ੀਲ ਦੇ ਵਿੱਚ ਹੈ। ਲਾਨੋਜ਼ ਘਾਹ ਦੇ ਮੈਦਾਨ ਹੈ ਜਿਹੜੇ ਵੈਨਜ਼ੂਏਲਾ ਦੇ ਵਿੱਚ ਹੈ। ਤਾਂ ਇਹਨਾਂ ਨੂੰ ਤੁਸੀਂ ਯਾਦ ਕਰਨਾ ਜੀ। ਵੈਲਡ ਘਾਹ ਦੇ ਮੈਦਾਨ ਮੈਦਾਨ ਦੱਖਣੀ ਅਫਰੀਕਾ ਦੇ ਵਿੱਚ ਹੈ। ਡਾਊਨਸ ਘਾਹ ਦੇ ਮੈਦਾਨ ਜੀ ਆਸਟ੍ਰੇਲੀਆ ਦੇ ਵਿੱਚ ਹੈ। ਕੈਂਟਰਬਰੀ ਘਾਹ ਦੇ ਮੈਦਾਨ ਨਿਊਜ਼ੀਲੈਂਡ ਦੇ ਵਿੱਚ ਹੈ। ਇੱਕ ਇਹ ਇੰਪੋਰਟੈਂਟ ਟੌਪਿਕ ਹੈ ਜੀ। ਇਹ ਘਾਹ ਦੇ ਮੈਦਾਨ ਕਈ ਵਾਰੀ ਪੁੱਛ ਲਏ ਜਾਂਦੇ ਆ ਕਿ ਕਿਹੜਾ ਘਾਹ ਦਾ ਮੈਦਾਨ ਕਿੱਥੇ ਆ। ਨਦੀਆਂ, ਹਿਮਾਨੀ ਹਵਾ ਆਦਿ ਦੁਆਰਾ ਬਣੇ ਮੈਦਾਨਾਂ ਨੂੰ ਕੀ ਕਹਿੰਦੇ ਆ? ਡੀਪੋਜੀਸ਼ਨਲ ਪਲੇਨਸ ਕਹਿੰਦੇ ਆ। ਇਹਨਾਂ ਨੂੰ ਇੰਗਲਿਸ਼ 'ਚ ਯਾਦ ਕਰਿਆ ਕਰੋ ਜੀ। ਨੈਕਸਟ ਹੈ ਜੀ ਝੀਲਾਂ। ਸੁਪੀਰੀਅਰ ਝੀਲ, ਸੁਪੀਰੀਅਰ ਲੇਕ ਕਿੱਥੇ ਹੈ? ਕੈਨੇਡਾ ਤੇ ਅਮਰੀਕਾ ਦੇ, ਮਤਲਬ ਇਹ ਦੋਨਾਂ, ਕੈਨੇਡਾ ਤੇ ਅਮਰੀਕਾ ਤੁਹਾਨੂੰ ਪਤਾ ਹੀ ਹੋਊਗਾ ਜੀ, ਨਾਲ ਨਾਲ ਆ ਬਿਲਕੁਲ। ਤਾਂ ਇਹ ਉੱਥੇ ਪਾਈ ਜਾਂਦੀ ਹੈ ਜੀ ਸੁਪੀਰੀਅਰ ਲੇਕ, ਕੈਨੇਡਾ ਤੇ ਅਮਰੀਕਾ ਦੇ ਵਿਚਾਲੇ।
ਦੁਨੀਆ ਦੀ ਸਭ ਤੋਂ ਡੂੰਘੀ ਝੀਲ ਹੈ ਜੀ ਬੈਕਾਲ ਝੀਲ। ਬੈਕਾਲ ਝੀਲ ਰੂਸ ਦੇ ਵਿੱਚ ਹੈ। ਵਿਸ਼ਵ ਦੀ ਸਭ ਤੋਂ ਮਿੱਠੇ ਪਾਣੀ ਵਾਲੀ ਝੀਲ ਕਿਹੜੀ ਹੈ ਜੀ? ਸੁਪੀਰੀਅਰ ਝੀਲ ਹੈ ਜੀ। ਇਹ ਆਹੀ ਸੁਪੀਰੀਅਰ ਝੀਲ ਆ ਜਿਹੜੀ ਆਪਾਂ ਕੈਨੇਡਾ ਅਮਰੀਕਾ ਦੇ ਵਿਚਾਲੇ ਪੜ੍ਹੀ ਆ। ਭਾਰਤ ਦੀ ਸਭ ਤੋਂ, ਇਹ ਵਿਸ਼ਵ ਦੀ ਸਭ ਤੋਂ ਮਿੱਠੇ ਵਾਲੀ ਸੀਗੀ ਸੁਪੀਰੀਅਰ, ਭਾਰਤ ਦੀ ਸਭ ਤੋਂ ਮਿੱਠੇ ਪਾਣੀ ਵਾਲੀ ਹੈ ਜੀ ਵੂਲਰ ਝੀਲ। ਭਾਰਤ ਦਾ ਸਭ ਤੋਂ ਵੱਡੀ ਤੱਟੀ ਝੀਲ ਕਿਹੜੀ ਹੈ ਜੀ? ਚਿਲਕਾ ਝੀਲ। ਇਹ ਕਿੱਥੇ ਪਾਈ ਜਾਂਦੀ ਹੈ? ਉੜੀਸਾ ਦੇ ਵਿੱਚ। ਸਭ ਤੋਂ ਵੱਡੀ ਝੀਲ ਹੈ ਜੀ ਇਹ ਭਾਰਤ ਦੀ, ਠੀਕ ਹੈ। ਅਰਲ ਸਾਗਰ ਕਿੱਥੇ ਹੈ ਜੀ? ਰੂਸ ਦੇ ਵਿੱਚ। ਨੈਕਸਟ ਹੈ ਜੀ, ਮਿਸ਼ੀਗਨ ਝੀਲ ਕਿੱਥੇ ਹੈ? ਯੂ ਐਸ ਏ ਦੇ ਵਿੱਚ। ਦੁਨੀਆ ਦੀ ਸਭ ਤੋਂ ਵੱਧ ਖਾਰੇ ਪਾਣੀ ਦੀ ਝੀਲ ਕੈਸਪੀਅਨ ਸਾਗਰ। ਸਾਂਬਰ ਝੀਲ ਕਿੱਥੇ ਹੈ ਜੀ? ਰਾਜਸਥਾਨ ਦੇ ਵਿੱਚ। ਨੈਕਸਟ ਹੈ ਜੀ, ਦੁਨੀਆ ਦੀ ਸਭ ਤੋਂ ਵੱਡੀ ਖਾਰੇ ਪਾਣੀ ਵਾਲੀ ਝੀਲ ਕਿਹੜੀ ਹੈ ਜੀ? ਕੈਸਪੀਅਨ ਸਾਗਰ। ਸਾਂਬਰ ਝੀਲ ਕਿੱਥੇ ਹੈ? ਰਾਜਸਥਾਨ ਦੇ ਵਿੱਚ ਹੈ ਜੀ। ਨੈਕਸਟ ਆਪਣਾ ਟੌਪਿਕ ਹੈ ਜੀ ਦੀਪ ਸਮੂਹ। ਥਲ ਭਾਗ ਜੋ ਚਾਰੇ ਪਾਸਿਓਂ ਪਾਣੀ ਦੇ ਨਾਲ ਘਿਰਿਆ ਹੁੰਦਾ ਹੈ ਉਸ ਨੂੰ ਕੀ ਕਹਿੰਦੇ ਆ ਜੀ? ਉਹਨੂੰ ਕਹਿੰਦੇ ਆ ਦੀਪ, ਇੰਗਲਿਸ਼ ਦੇ ਵਿੱਚ ਆਈਲੈਂਡ ਕਹਿੰਦੇ ਆ। ਥਲ ਭਾਗ ਜੋ ਚਾਰੇ ਪਾਸਿਓਂ ਪਾਣੀ ਦੇ ਨਾਲ ਘਿਰਿਆ ਹੁੰਦਾ ਹੈ ਜੀ, ਉਹਨੂੰ ਦੀਪ ਕਹਿੰਦੇ ਆ। ਇਹ ਪਾਣੀ ਦੇ ਵਿੱਚ ਹੁੰਦਾ ਹੈ ਜੀ, ਥੋੜ੍ਹਾ ਜਿਹਾ ਮਤਲਬ ਪਾਰਟ ਲੈਂਡ ਦਾ। ਵਿਸ਼ਾਲ ਆਕਾਰ ਵਾਲੇ ਦੀਪਾਂ ਨੂੰ ਕੀ ਕਿਹਾ ਜਾਂਦਾ ਹੈ? ਜਿਹੜੇ ਦੀਪ ਬਹੁਤ ਜ਼ਿਆਦਾ ਵੱਡੇ ਹੁੰਦੇ, ਉਹਦੇ ਵਿੱਚ ਬਹੁਤ ਸਾਰੇ ਦੇਸ਼ ਹੁੰਦੇ ਆ, ਉਹਨੂੰ ਕਿਹਾ ਜਾਂਦਾ ਜੀ ਮਹਾਂਦੀਪ। ਵਿਸ਼ਵ ਦਾ ਸਭ ਤੋਂ ਵੱਡਾ ਨਦੀ ਦੀਪ ਕਿਹੜਾ ਜੀ? ਮਾਂਜੁਲੀ ਦੀਪ। ਇਹ ਬ੍ਰਹਮਪੁੱਤਰ ਨਦੀ 'ਤੇ ਬਣਿਆ ਬਣਦਾ ਜੀ, ਬ੍ਰਹਮ ਨਦੀ ਬ੍ਰਹਮਪੁੱਤਰ ਨਦੀ ਦੇ ਵਿੱਚ ਬਣਦਾ ਇਹ ਮਾਂਜੁਲੀ ਦੀਪ। ਸਭ ਵਿਸ਼ਵ ਦਾ ਸਭ ਤੋਂ ਵੱਡਾ ਨਦੀ ਦੀਪ ਹੈ ਇਹ। ਹਵਾਈ ਅਤੇ ਅਲੂਸ਼ੀਅਨ ਦੀਪ ਕਿਸ ਪ੍ਰਕਾਰ ਦੇ ਦੀਪ ਹਨ? ਇਹ ਜੀ ਜਵਾਲਾਮੁਖੀ ਨਿਰ ਨਿਰਮਿਤ ਦੀਪ ਆ। ਇਹ ਜਿਹੜੇ ਦੋਨੇ ਦੀਪ ਆ ਨਾ, ਹਵਾਈ ਤੇ ਅਲੂਸ਼ੀਅਨ, ਇਹ ਹੈਗੇ ਆ ਜੀ ਜਵਾਲਾਮੁਖੀ ਦੇ ਨਾਲ ਨਿਰਮਿਤ ਦੀਪ ਆ। ਨੈਕਸਟ ਹੈ ਜੀ, ਮ੍ਰਿਤ ਕੀੜਿਆਂ ਦੇ ਜਮਾਵ ਤੋਂ ਜਿਸ ਦੀਪ ਦਾ ਨਿਰਮਾਣ ਹੁੰਦਾ ਹੈ ਉਹਨੂੰ ਕੀ ਕਿਹਾ ਜਾਂਦਾ ਹੈ? ਉਹਨੂੰ ਕਿਹਾ ਜਾਂਦਾ ਜੀ ਪ੍ਰਵਾਲ ਦੀਪ ਜਾਂ ਫਿਰ ਕੋਰਲ ਲੈਂਡ, ਕੋਰਲ ਆਈਲੈਂਡ ਕਿਹਾ ਜਾਂਦਾ ਆ। ਠੀਕ ਹੈ, ਇਹ ਇੰਪੋਰਟੈਂਟ ਹੈ ਜੀ। ਕੋਰਲ ਆਈਲੈਂਡ ਕਿਹਨੂੰ ਕਿਹਾ ਜਾਂਦਾ ਹੈ? ਜਿਹੜੇ ਮ੍ਰਿਤ ਕੀੜਿਆਂ ਦੇ, ਮ੍ਰਿਤ ਜੀਵਾਂ ਦੇ ਜਮਾਵ ਤੋਂ ਜਿਹੜੇ ਦੀਪ ਦਾ ਨਿਰਮਾਣ ਹੁੰਦਾ ਆ, ਉਹਨੂੰ ਕੋਰਲ ਆਈਲੈਂਡ ਕਿਹਾ ਜਾਂਦਾ ਆ। ਨੈਕਸਟ ਹੈ ਜੀ, ਆਰਕਟਿਕ ਤੇ ਅਟਲਾਂਟਿਕ ਮਹਾਸਾਗਰ ਵਿਚਾਲੇ ਕਿਹੜਾ ਦੀਪ ਵਿਸ਼ਵ ਦਾ ਸਭ ਤੋਂ ਵੱਡਾ ਦੀਪ ਹੈ? ਇਹ ਹੈ ਜੀ ਗ੍ਰੀਨਲੈਂਡ ਦੀਪ। ਹੁਣ ਗ੍ਰੀਨਲੈਂਡ ਦੀਪ ਕਿੱਥੇ ਹੈ ਜੀ? ਆਰਕਟਿਕ ਤੇ ਅੰਟਾਲ ਅਟਲਾਂਟਿਕ ਮਹਾਸਾਗਰ ਦੇ ਵਿਚਾਲੇ ਆ।
ਵਿਸ਼ਵ ਦਾ ਸਭ ਤੋਂ ਵੱਡਾ ਮਾਰੂਥਲ ਕਿਹੜਾ ਜੀ? ਸਹਾਰਾ ਮਾਰੂਥਲ। ਮੈਡਾਗਾਸਕਰ ਇਹ ਇੰਪੋਰਟੈਂਟ ਆ ਜੀ। ਮੈਡਾਗਾਸਕਰ ਦੀਪ ਕਿਸ ਮਹਾਸਾਗਰ ਦੇ ਵਿੱਚ ਹੈ? ਇਹ ਹੈਗਾ ਜੀ ਹਿੰਦ ਮਹਾਸਾਗਰ ਦੇ ਵਿੱਚ। ਹਵਾਈ ਦੀਪ ਕਿਸ ਮਹਾਸਾਗਰ ਦੇ ਵਿੱਚ ਹੈ? ਇਹ ਹੈਗਾ ਜੀ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ। ਵਿਸ਼ਵ ਦਾ ਸਭ ਤੋਂ ਜ਼ਿਆਦਾ ਜਨਸੰਖਿਆ ਵਾਲਾ ਸਭ ਤੋਂ ਵੱਡਾ ਦੀਪ, ਹੁਣ ਜਨਸੰਖਿਆ ਦੇ ਹਿਸਾਬ ਨਾਲ ਸਭ ਤੋਂ ਵੱਡਾ ਦੀਪ ਪੁੱਛਿਆ ਜੀ, ਇਹ ਹੈਗਾ ਆ ਜਾਵਾ ਦੀਪ। ਇੱਥੇ ਸਭ ਤੋਂ ਜ਼ਿਆਦਾ ਜਿਹੜੀ ਮਤਲਬ ਜਨਸੰਖਿਆ ਪਾਈ ਜਾਂਦੀ ਆ। ਤੇ ਇਹ ਜਿਹੜਾ ਜਾਵਾ ਦੀਪ ਆ ਨਾ, ਇਹ ਹੈ ਕਿੱਥੇ ਆ? ਇਹ ਇੰਡੋਨੇਸ਼ੀਆ ਦੇ ਵਿੱਚ ਆ। ਇੰਡੋਨੇਸ਼ੀਆ ਦੇ ਵਿੱਚ ਜਿਹੜਾ ਜਾਵਾ ਦੀਪ ਆ ਨਾ, ਇੱਥੇ ਵਿਸ਼ਵ ਦੀ ਸਭ ਤੋਂ ਵੱਧ ਜਨਸੰਖਿਆ ਪਾਈ ਜਾਂਦੀ ਆ। ਅੱਗੇ ਹੈ ਜੀ ਕੇਂਦਰ ਸ਼ਾਸਿਤ ਪ੍ਰਦੇਸ਼ ਤੇ ਉਹਨਾਂ ਦੀਆਂ ਰਾਜਧਾਨੀਆਂ। ਤਾਂ ਇਹ ਥੋੜ੍ਹੇ ਜਿਹੇ ਮਤਲਬ ਇਹ ਵੀ ਮੈਂ ਵਿੱਚ ਐਡ ਕੀਤੇ ਆ ਜੀ। ਅੰਡੇਮਾਨ ਨਿਕੋਬਾਰ ਦੀਪ ਸਮੂਹ ਦੀ ਰਾਜਧਾਨੀ ਆ ਪੋਰਟ ਬਲੇਅਰ, ਚੰਡੀਗੜ੍ਹ ਦੀ ਚੰਡੀਗੜ੍ਹ ਜੀ, ਦਾਦਰਾ ਨਗਰ ਹਵੇਲੀ ਦੀ ਤੇ ਦਮਨ ਤੇ ਦੀਊ ਦੀ ਦਮਨ ਹੈ, ਦਿੱਲੀ ਦੀ ਦਿੱਲੀ ਹੋਈ ਹੈ, ਲਕਸ਼ਦੀਪ ਦੀ ਕਵਾਰਤੀ ਹੈ ਜੀ, ਪੁਡੂਚੇਰੀ ਦੀ ਪੁਡੂਚੇਰੀ ਹੈ, ਜੰਮੂ ਕਸ਼ਮੀਰ ਦੀ ਸ਼੍ਰੀਨਗਰ, ਲਦਾਖ ਦੀ ਲੇਹ ਹੈ। ਤਾਂ ਇਹ ਸੀ ਜੀ ਅੱਜ ਅੱਜ ਆਪਣੀ ਅੱਜ ਦੀ ਕਲਾਸ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਫੈਕਟਸ ਆਪਾਂ ਕੀਤੇ ਆ ਜੀ, ਤੇ ਅਗਲਾ ਟੌਪਿਕ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਕਰਾਂਗੇ। ਵੀਡੀਓ ਦੇਖਣ ਲਈ ਧੰਨਵਾਦ।